ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਗੋਸਾ ਡੇਅਰੀ ਫਾਰਮ ਚੈਨਲ ਤੇ। ਜਿਹੜੀ ਅੱਜ ਦੀ ਵੀਡੀਓ ਪਿੰਡ ਬੁਰਜ ਢਿੱਲਵਾਂ ਤੋਂ, ਜ਼ਿਲ੍ਹਾ ਮਾਨਸਾ, ਯਾਨੀ ਕਿ ਆਪਣੇ ਪਿੰਡ ਤੋਂ ਆਏ। ਬਾਈ ਕੋਲੇ ਆਏ ਆ, ਅਨਵਰ ਕੋਲੇ। ਬਾਈ ਦਾ ਵਪਾਰ ਲੈਣ ਦਾ ਕੰਮ ਹੈ। ਬਾਈ ਕੋਲੇ ਅੱਜ ਚਾਰ ਕੋਕੇ ਪੀਸ ਨੇਗੇ। ਆਜੋ ਕੱਲਾ ਕੱਲਾ ਤੁਹਾਨੂੰ ਦੱਸ ਦਿੰਨੇ ਆ। ਨੰਬਰ ਇੱਕ ਤੇ ਆਹ ਗਾਂ ਆ ਗਈ, ਨੰਬਰ ਦੋ ਤੇ ਆਹ ਆ ਗਈ, ਨੰਬਰ ਤਿੰਨ ਤੇ ਆਹ ਆ ਗਈ। ਲੈ ਵੀ ਮਿੱਤਰਾ, ਮਾਰ ਦੇ ਕੈਮਰਾ। ਨੰਬਰ ਚਾਰ ਤੇ ਮਿੱਤਰੋ ਕਾਫੀ ਕਲਰ ਦੇ ਵਿੱਚ ਆਹ ਜਰਸੀ ਬੱਸੀ ਹੈ। ਇਹ ਵੀ ਚੰਗੀ ਬਣਨ ਵਾਲੀ ਹੈ। ਇਹਦੀ ਵੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਸਾਰੀ। ਆਜੋ ਬਾਈ ਨਾਲ ਕਰਦੇ ਆ ਗੱਲ। ਆ ਜਾ ਵੀ ਅਨਵਰਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੈ ਬਾਈ?
ਵਧੀਆ ਬਾਈ ਜਮਾ।
ਲੈ ਵੀ ਮਿੱਤਰਾ ਅਨਵਰਾ, ਹੁਣ ਐਂ ਦੱਸ ਦੇ ਵੀ ਆਹ ਇੱਕ ਨੰਬਰ ਵਾਲੀ ਗਾਂ ਪਹਿਲੀ ਇਹੀ ਆਹ ਸੇਲ ਵਾਸਤੇ ਇੱਕ?
ਹਾਂ ਬਾਈ, ਇੱਕ ਆਹ ਬਸ, ਤਿੰਨ ਇੱਧਰ।
ਠੀਕ ਹੈ, ਜਿਹੜੇ ਨਗ ਆਪਾਂ ਦੱਸਤੇ ਹਨਾ।
ਹਾਂ ਬਾਈ, ਹਾਂ।
ਮੈਂ ਤੇ ਇਹਦੇ ਹੁਣ ਐਂ ਦੱਸ ਦੇ ਵੀ ਅਨਵਰਾ, ਇਹਦੀ ਡਿਟੇਲ ਸਾਰੀ ਬਾਈ, ਕੀ ਡਿਟੇਲ ਹੈ ਇਹਦੀ?
ਇਹ ਨਾ ਬਾਈ, ਕਹਿਣ ਨੂੰ ਕੁਛ ਮਰਜ਼ੀ ਕਰੀਏ।
ਹਾਂਜੀ।
ਤੀਜੇ ਸੂਏ ਗਾਂ ਨੇ ਸੂਣਾ ਹੈ।
ਠੀਕ ਹੈ।
ਬਾਈ, ਮਾਲਕ ਨੇ ਦੂਜੇ ਸੂਏ ਦੁੱਧ ਦੱਸਿਆ ਸਤਾਰਾਂ ਅਠਾਰਾਂ ਕਿਲੋ।
ਠੀਕ ਹੈ ਬਾਈ।
ਆਪਾਂ ਸਤਾਰਾਂ ਅਠਾਰਾਂ ਹੀ ਆਪਾਂ ਐਤਕੀ ਕਹਿ ਕੇ ਦੇਵਾਂਗੇ। ਬੈਠੀ ਬਿਠਾਈ ਠਾਈ ਆ ਬਾਈ।
ਠੀਕ ਹੈ।
ਹਲੇ ਦਿਨ ਪਏ ਆ ਪੰਜ ਛੇ।
ਪੰਜ ਛੇ ਦਿਨਾਂ ਦੀ ਕੱਚੀ ਹੈ ਯਾਨੀ ਕਿ।
ਹਾਂ ਕੱਚੀ ਆ, ਹਾਂ। ਇਹ ਨਾ ਬਾਈ ਹੁਣ ਗਰਮੀ ਕਰਕੇ, ਚੜਨ ਕਰਕੇ ਕਈ ਵਾਰ ਪਹਿਲਾ ਸੂਪ ਉਹ ਕੁਛ ਕਹਿ ਨਹੀਂ ਸਕਦੇ। ਉਹ ਪੰਜ ਛੇ ਦਿਨ ਮਾਲਕ ਨੇ ਦੱਸੇ ਇਹਦੇ।
ਠੀਕ ਹੈ, ਠੰਡੀ ਸੀਲ ਬਹੁਤ ਹੈ ਹਨਾ ਬਾਈ?
ਜਮਾ ਇੱਕ ਨੰਬਰ ਬਾਈ, ਕੋਈ ਚੱਕਰ।
ਮਿੱਤਰੋ, ਲੈ ਵੀ ਮਿੱਤਰਾ, ਮਾਰਦੇ ਕੈਮਰਾ। ਗੁਲਾਬੀ ਇਹਨੂੰ ਅੰਡਰ ਲੱਗਿਆ ਹੈ। ਚਾਰੇ ਥਣ ਜਮਾ ਪੀੜੀ ਦੇ ਪਾਵਿਆਂ ਵਰਗੇ ਆ ਬਾਈ। ਇਧਰੋਂ ਗਾੜੀ ਵੀ ਦਿਖਾ ਦੇ ਮਿੱਤਰਾ, ਨਾੜਾਂ ਦਿਖਾ ਦੇ ਅੰਡਰ ਦੇ ਵਿੱਚ, ਬਹੁਤ ਜ਼ਿਆਦੇ ਸ਼ੌਕੀਨ ਹੈ। ਲੈ ਵੀ ਮਿੱਤਰੋ, ਤੁਰਦੀ ਦੇ ਮਾਰ ਲਓ ਨਿਗਾਹ। ਚੰਗਾ ਲੰਮਾ ਕੱਦ ਹੈ ਤੇ ਬਹੁਤ ਜ਼ਿਆਦੇ ਹਾਈਟ ਵਾਲੀ ਬ- ਬੱਛੀ ਹੈ। ਇਹਦਾ ਸੂਆ ਕਿਵੇਂ ਬਾਈ ਅਨਵਰਾ?
ਸੂਆ ਬਾਈ ਤੀਜਾ।
ਤੀਜਾ। ਲੈ ਵੀ ਮਿੱਤਰਾ, ਮਾਰਦੇ ਅੰਡਰ ਤੇ। ਬਾਕੀ ਫਾਰਮ ਵਾਲੀ ਗਾਂ ਹੈਗੀ, ਚੰਗਾ ਦੁੱਧ ਦੇ ਵਿੱਚ ਫਰੀ ਹੋਣ ਵਾਲੀ ਗਾਂ ਹੈ ਮਿੱਤਰੋ, ਮਾਰ ਲਓ ਨਿਗਾਹ।
ਇੱਕ ਗੱਲ ਆ ਬਾਈ, ਜਿੰਨਾ ਪਾਊ ਪਾਊ ਫੈਟ ਵਾਲਾ, ਕ੍ਰਾਸ ਗਾਂ ਪੈਂਦੀ ਆ।
ਠੀਕ ਹੈ।
ਫੈਟ ਵਾਲਾ ਦੁੱਧ ਪਾਊ ਬਾਈ।
ਗ੍ਰੈਵਿਟੀ ਵਧੀਆ ਹੁੰਦੀ ਹੈ ਜਾਨੀ ਕਿ ਪਾਊਡਰ।
ਵਧੀਆ ਗ੍ਰੈਵਿਟੀ ਹੋਈ ਬਾਈ।
ਠੀਕ ਹੈ। ਵਾਹ ਵੀ ਮਿੱਤਰੋ, ਚੰਗੀ ਹੈ, ਭਲੀ ਹੈ, ਬਹੁਤ ਕੱਦ ਕਾਠ ਹੈ। ਪੰਜ ਦਿਨਾਂ ਦੀ, ਛੇ ਦਿਨਾਂ ਦੀ ਹਜੇ ਬਾਈ ਕਹਿੰਦਾ ਵੀ ਕੱਚੀ, ਮੰਨ ਲਓ ਪੰਜ ਛੇ ਦਿਨ ਲੈਂਦੀ ਹੈ। ਠੀਕ ਹੈ ਮਿੱਤਰੋ, ਹੁਣ ਐਂ ਦੱਸ ਦੇ ਵੀ ਅਨ- ਅਨਵਰਾ।
ਹਾਂ ਬਾਈ।
ਇਹਦਾ ਰੇਟ ਕੀ ਕਰਦਾ? ਜਾਇਜ਼ ਦਾ ਰੇਟ ਕਰਦੀ ਜਿਹੜਾ ਆਪਣੇ।
ਜਾਇਜ਼ ਹੀ ਕਰਾਂਗੇ ਬਾਈ, ਪਚਾਸੀ ਹਜ਼ਾਰ ਦੀ ਗਾਂ ਦੇ ਦਾਂਗੇ ਬਾਈ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਜਮਾ ਜੌਂਡੀਆ ਟਰੈਡ ਜਿੱਡੀ ਗਾਂ ਹੈ। ਅੰਡਰ ਦੇਖ ਲਓ, ਗੁਲਾਬੀ ਲੱਗਿਆ ਹੋਇਆ ਜਮਾ, ਜਿਹੜੀਆਂ ਨਿਸ਼ਾਨੀਆਂ ਮਿੱਤਰੋ ਚਾਹੀਦੀਆਂ ਹੁੰਦੀਆਂ। ਇਧਰੋਂ ਮਿੱਤਰਾ ਗਾੜੀ ਤੇ ਮਾਰ ਦੇ, ਸੋਡਾ ਬਿਸਕੁਟ ਵਾਲਾ ਕੰਨ ਲੱਗਿਆ ਹੈ। ਜਿਹੜੇ ਨੂੰ ਵੀਰ ਨੂੰ ਪਸੰਦ ਆਉਂਦੀ ਹੋਈ, ਬਾਈ ਨਾਲ ਕੰਟੈਕਟ ਕਰ ਲਿਓ। ਬਾਈ ਦਾ ਨੰਬਰ ਵੀ ਵੀਡੀਓ ਦੇ ਵਿੱਚ ਆਪਾਂ ਚੱਲਦੀ ਚ ਕਰਾਵਾਂਗੇ। ਮਾਰ ਦੇ ਵੀ ਮਿੱਤਰਾ ਕੈਮਰਾ। ਲੈ ਵੀ ਮਿੱਤਰੋ, ਨੰਬਰ ਦੋ ਵਾਲੀ ਦਿਖਾ ਦੇ ਬਾਈ ਸਾਰਾ, ਅੰਡਰ ਉਂਡਰ ਤੇ ਮਾਰ ਦੇ ਕੈਮਰਾ। ਲੰਮਾ ਥਣ ਲੱਗਿਆ, ਚਵਾਈ ਚ ਵੀ ਸੌਖੀ ਰਹਿੰਦੀ ਹੈ।
ਦਿਖਾ ਦੇ ਮਿੱਤਰਾ। ਅਨਬਰਾ, ਹੁਣ ਆਏ ਦੋ ਨੰਬਰ ਵਾਲੀ ਦੀ ਡਿਟੇਲ ਦੇ ਬਾਈ।
ਇਹ ਬਈ ਦੂਜਾ ਸੂਆ ਗਾ।
ਹਾਂਜੀ।
ਤੇ ਬਈ ਆਪਣੇ ਬਹੁਤ ਮਿੱਤਰ ਪਿਆਰੇ ਖਾਸ ਬੰਦੇ ਦਾ ਹੀ ਹੋਈ ਆ, ਸੈਦੀ ਵਾਲੇ ਬੰਦੇ ਤੋਂ ਬਈ। ਵਧੀਆ ਮਾਲ ਹੁੰਦਾ ਉਹਨਾਂ ਤੋਂ ਵੀ।
ਠੀਕ ਹੈ। ਤਸੱਲੀ ਵਾਲੀ ਹੈ।
ਤਸੱਲੀ ਵਾਲੀ ਗਾਂ ਬਈ।
ਠੀਕ ਹੈ।
ਰੇਨਲ ਦੂਜਾ ਸੂਆ।
ਠੀਕ ਹੈ।
ਪਹਿਲੇ ਸੂਏ ਦਾ ਦੁੱਧ ਹੈਗਾ ਬਈ ਇੱਕੀ ਬਾਈ ਕਿਲੋ ਗਾਂ ਦਾ।
ਠੀਕ ਹੈ ਬਾਈ।
ਆਪਾਂ ਬਾਹਲਾ ਨਹੀਂ ਕਹਿੰਦੇ, ਜੇ ਜਿਹਾ ਮੌਸਮ ਆ ਗਰਮੀ ਦਾ, ਇੱਕੀ ਬਾਈ ਕਿਲੋ ਦੁੱਧ ਤੋਂ ਗਾਂ ਐਤਕੀ ਨਹੀਂ ਡਿੱਗਦੀ।
ਠੀਕ ਹੈ, ਜਾਤ ਵਾਲੀ ਹੈ।
ਜਾਤ ਵਾਲੀ, ਬਰੀਡ ਵਾਲੀ ਗਾਂ ਬਈ।
ਠੀਕ ਹੈ, ਕਿੰਨੇ ਕੁ ਦਿਨ ਕੱਢ ਜੂ ਅੰਬਰ ਨੂੰ?
ਦਿਨ ਬਈ ਕੱਢ ਜੂ ਹਲੇ ਇਹਦੇ ਗਿਆਰਾਂ ਤਰੀਕ ਨੂੰ ਦਿਨ ਪੂਰੇ ਹੋਇਆ ਬਈ।
ਹਾਂ।
ਦਿਨ ਪੂਰੇ ਹੋਣੇ ਗਿਆਰਾਂ ਨੂੰ।
ਠੀਕ ਹੈ ਬਾਈ।
ਗਰਮੀ ਕਰਕੇ ਪਹਿਲਾ ਸੂਪੇ ਬਈ।
ਹਾਂ, ਚਲੋ ਉਹ ਤਾਂ ਮੌਸਮ ਦਾ ਵੀ ਮੰਨ ਜਾਂਦੀਆਂ ਨਾ।
ਹਾਂ, ਗਰਮੀ ਬਹੁਤ ਪਈ ਜਾਂਦੀ ਜੀ।
ਹਾਂ ਮਿੱਤਰਾ, ਮਾਰਦੇ ਕੈਮਰਾ, ਤੁਰਦੀ ਨੂੰ ਦੇਖ ਲਓ ਤੁਸੀਂ, ਅੰਡਰ ਦੇ ਵਿੱਚ ਨਾੜਾ ਨੂੜਾ ਦੇਖ ਲਓ, ਲਿਓਟੀ ਬਹੁਤ ਸੋਹਣੀ ਲੱਗੀ ਆ, ਬਾ ਕਮਾਲ ਹੈ। ਜਿਹੜੇ
ਦਿਨ ਬਹੁਤ ਪਿਆ ਬਈ ਹਲੇ, ਢਿੱਲ ਢੁੱਲ ਇੰਨੀਆਂ ਪਈਆਂ ਗਿੱਲੇ ਚ ਖੁੱਲੀ ਫਿਰਦੀ।
ਹਾਂ, ਬੈਠ ਮੇ ਢੂਹੇ ਦੀ ਜਾਤ ਵਾਲੀ ਬੱਸੀ ਆ ਮਿੱਤਰੋ, ਛੋਟਾ ਬਿਸਕੁਟ ਵਾਲਾ ਕੰਨ ਲੱਗਿਆ। ਬਾਕੀ ਆਪਾਂ ਬਾਈ ਤੋਂ ਪੁੱਛਦੇ ਹਾਂ ਕਿੱਥੇ ਜੇ ਬਾਈ ਗੱਲ ਬਣਾਉਂਦਾ ਹੈਗਾ, ਕਿਹੜੇ ਵੀਰ ਨੂੰ ਪਸੰਦ ਆਉਂਦੀ ਹੋਈ। ਚੰਗੀ ਪਲੀ ਹੋਈ ਹੈ, ਕਿਸੇ ਪਾਸੋਂ ਕਿਸੇ ਵੀ ਬੈਠ ਦੇ ਵਿੱਚ ਲਿੱਸਾਪਨ ਵੀ ਹੈ ਨਹੀਂ ਮਿੱਤਰੋ। ਬਾਕੀ ਇੱਕ ਗੱਲ ਦਾ ਫਾਇਦਾ ਜ਼ਰੂਰ ਹੋ ਜਾਂਦਾ ਹੈ, ਜਿਹੜੀ ਵਪਾਰੀ ਦੀ ਪਾਸ ਕਰੀ ਹੁੰਦੀ ਹੈ ਉਹ 'ਚ ਫਲਟ ਬਹੁਤ ਘੱਟ ਹੁੰਦਾ, ਕਿਉਂਕਿ ਵਪਾਰੀ ਆਪ ਹੀ ਸੂਈ ਦੀ ਨਖਾਰੇ ਖਾਈ ਦੀ ਕੱਢ ਕੇ ਲਿਆਉਂਦਾ ਹੁੰਦਾ, ਇਹ ਜਿਹਾ ਆਪਣਾ ਫਾਇਦਾ। ਹੁਣ ਅਨਬਰਾ, ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਇਹਦਾ ਬਈ ਜਾਇਜ਼ ਜਿਹਾ ਰੇਟ ਜਿਹੜਾ ਆਪਣੇ ਵੀਰ ਪਹਿਲੀ ਵਾਰ 'ਚ ਆਪਣੀ ਗੱਲ ਨੂੰ ਮੰਨ ਲੈਣ ਵੀ ਹਾਂ ਬਾਕੀ ਬੰਦਿਆਂ ਨੇ ਜਾਇਜ਼ ਰੇਟ ਕਰਿਆ ਹਨਾ, ਫਿਕਸ ਜਿਹਾ ਰੇਟ ਦੇਣ ਲੈਣ ਤੇ ਦੱਸ ਦੇ।
ਇਹ ਗੋਸੇ ਬਈ ਅਠਾਸੀ ਹਜ਼ਾਰ ਦੀ ਗਾਂ ਦੇ ਦਾਂਗੇ ਬਈ ਆਹ।
ਲਓ ਵੀ ਮਿੱਤਰੋ, ਅਠਾਸੀ ਹਜ਼ਾਰ ਰੁਪਏ ਦੇ ਵਿੱਚ ਗਾਂ ਛੱਡ ਰਿਹਾ ਬਾਈ।
ਇੱਕੀ ਬਾਈ ਕਿਲੋ ਦੁੱਧ ਦੀ ਬਈ ਗਾਰੰਟੀ ਹੋਊ, ਚਾਹੇ ਆਪਣਾ ਕੋਈ ਬੰਦਾ ਸਹੀ ਕਰ ਲਿਆ, ਆਪਾਂ ਚਵਾ ਕੇ ਵੀ ਦੇ ਦਾਂਗੇ ਇਹਨਾਂ।
ਠੀਕ ਹੈ, ਲਓ ਵੀ ਮਿੱਤਰੋ, ਤਸੱਲੀ ਤੁਸੀਂ ਆਪ ਕਰਨੀ ਹੈ, ਜਿਹੜੇ ਹਿਸਾਬ ਦੇ ਅੰਡਰ ਲੱਗੇ ਹੈ, ਦੁੱਧ ਕੱਢਣ ਦਾ ਹੱਕ ਵੀ ਹੈ, ਠੰਡੀਆਂ ਵੀ ਹੈ, ਐਂ ਜੇ ਨਹੀਂ ਹੈਗਾ ਵੀ ਮਤਲਬ ਬਗਾਨੇ ਬੰਦਿਆਂ ਨੂੰ ਜਮਾ ਭੋਰਾ ਨਹੀਂ ਮਿੱਤਰੋ। ਆਹ ਖੜੀ ਹੈ ਤੁਹਾਡੇ ਸਾਹਮਣੇ, ਦੇਖ ਲਓ, ਗੁਲਾਬੀ ਅੰਡਰੀ ਇਹਨੂੰ ਲੱਗਿਆ ਮਿੱਤਰੋ, ਨਾੜਾ ਨੂੜਾ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਦੁੱਧ ਵਾਲੀਆਂ ਨਿਸ਼ਾਨੀਆਂ ਹੁੰਦੀਆਂ ਤੁਸੀਂ ਚੈੱਕ ਕਰ ਲਓ ਆਪ ਹੀ, ਚੰਗੀ ਹੈ।
ਇੱਕ ਬਈ ਥਣ ਪਸਮਾਉਣ ਦਾ ਕਾਰਨ ਇਹ ਹੈ ਨਾ, ਗਰਮੀ ਕਰਕੇ ਪਾਣੀ ਪੂਣੀ ਬੜਾ ਵੱਜੀ ਜਾਂਦਾ ਰਹਿੰਦਾ ਬਈ, ਬਸ ਉਹਦੇ ਕਰਕੇ ਨਾ ਥਣ ਪਸਮਾ ਚ ਆ ਜਾਂਦਾ, ਤਿੰਨੇ ਕੇ ਦੇ ਥਣ ਪਸਮਾ ਚ ਆਏ ਹੋਇਆ ਕੋਈ ਉਹ।
ਹਾਂ ਠੀਕ ਹੈ, ਬਾਕੀ ਤਿਆਰ ਵੀ ਹੋਈਆਂ ਪਈਆਂ ਨੇ ਬਾਈ।
ਹਾਂ ਬਈ, ਤਿਆਰ ਵੀ ਹੋ ਰਹੀ ਹੈ ਨਾ ਪਾਣੀ ਕਰਕੇ ਜਦ ਵੱਧ ਪਸਮਾ ਜਾਂਦੀ ਹੈ।
ਹਾਂ ਹਾਂ, ਹੁਣ ਇੱਥੇ ਧਾਰਾਂ ਦੇਖ, ਹੁਣ ਇਹਨਾਂ ਟਾਈਮ ਆਇਆ ਪਿਆ ਧਾਰਾਂ ਤਾਂ ਪਾਉਣੀਆਂ ਹਨਾ ਬਾਈ, ਹੱਕ ਵੀ ਇਹਨਾਂ ਦਾ ਟਾਈਮ ਆ ਜਦੋਂ।
ਹਾਂ ਬਈ।
ਲੈ ਵੀ ਤੀਜੇ ਨੰਬਰ ਵਾਲੀ ਤੇ ਮਾਰਦੇ ਮਿੱਤਰੋ, ਥੋੜਾ ਥੋੜਾ ਬੈਡ ਮਾਰਕਾ ਵੀ ਹੈ ਵੈਸੇ, ਜੈਡ ਬਲੈਕ ਵਾਂਗੂ ਹੀ ਆ ਗਈ।
ਆ ਬਈ
ਦਿਖਾ ਦੇ ਮਿੱਤਰੋ, ਅੰਡਰ ਇਹਦਾ ਵਾਈਟਨੈਸ ਚ ਆ ਗਿਆ, ਚੈੱਕ ਕਰ ਲਓ ਤੁਸੀਂ, ਚਾਰੇ ਥਣ, ਗੈਪ ਬਹੁਤ ਹੈ, ਲੰਮਾ ਥਣ ਲੱਗਿਆ ਮੁੱਠੀ ਵਾਲਾ, ਚਵਾਈ ਦੇ ਲਈ ਬਹੁਤ ਵਧੀਆ ਰਹਿੰਦਾ, ਬੰਦਾ ਥੋੜੀ ਕੋਈ ਮਰਜ਼ੀ ਚੋਵੇ ਇਹਨੂੰ, ਪਰੇਸ਼ਾਨੀ ਨਹੀਂ ਆਉਂਦੀ। ਬਾਹਰ ਅੰਦਰ ਦਾ ਲੇਵਾ ਲੱਗਿਆ, ਦੋਨੇ ਅਗਾੜੀ ਪਿਛਾੜੀ ਚੈੱਕ ਕਰ ਲਓ, ਸੋਢਾ ਕੰਨ ਲੱਗਿਆ। ਬਾਈ ਤੋਂ ਲੈਣਾ ਡਿਟੇਲ। ਆ ਤੀਜੇ ਨੰਬਰ ਵਾਲੀ ਡਿਟੇਲ ਦੱਸ ਬਾਈ।
ਇਹ ਬਈ ਭਲੂਣ ਬੱਛੀ ਆ ਬਈ, ਇਹ ਕ੍ਰੋਸ ਬੱਛੀ ਆ, ਭਲੂਣ ਆ, ਅੱਠ ਤਰੀਕ ਨੂੰ ਦਿਨ ਪੂਰੇ ਹੋਣੇ ਬਈ ਇਹਦੇ।
ਠੀਕ ਹੈ ਬਾਈ। ਅੱਠ ਤਰੀਕ ਨੂੰ।
ਹਾਂ ਬਈ।
ਠੀਕ ਹੈ ਬਾਈ।
ਕੱਦ ਕਾਠ ਦੀ ਬਹੁਤ ਚੰਗੇ, ਜਾਨ ਜੱਪੇ ਵਾਲੀ ਬਹੁਤ ਆ ਬਈ।
ਠੀਕ ਹੈ ਬਾਈ।
ਥਣ ਜਮਾਂ ਬਈ ਮੁੱਠੀ ਵਾਲਾ ਥਣ ਆ, ਪਹਿਲਾਂ ਨੂੰ ਇਹ ਥਣ ਨਹੀਂ ਲੱਗਦਾ ਜਿਹੇ ਲੱਗਿਆ ਹੋਇਆ ਇਹਦੀ।
ਹਾਂ, ਥਣ ਬਹੁਤ ਚੰਗਾ ਕੱਢਿਆ ਬਾਈ ਬੱਸੀ, ਬਾਕੀ ਸਿਰੇ ਹਾਈਟ ਹੂਟ ਲੈਂਥ ਲੰਬਾਈ ਬਹੁਤ ਹੈਗੀ, ਲੈਗ ਸਕੋਰ ਬਹੁਤ ਸੋਹਣਾ ਲੱਗਿਆ ਬੱਸੀ ਨੂੰ। ਝਾਲਰ ਝੂਲਰ ਮਿੱਤਰੋ, ਲੈ ਤੁਰਦੀ ਤੇ ਮਾਰ ਲਓ ਨਿਗਾਹ।
ਅਨਵਰਾ, ਹੁਣ ਐਂ ਦੱਸ ਦੇ ਵੀ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਬਾਈ ਜਿਹੀ ਚੀਜ਼ ਆ ਨਾ, ਪਾ ਸਾਥ ਬਾਈ ਤੇਰਾਂ ਚੌਦਾਂ ਕਿਲੋ ਤੋਂ ਗਾਂ ਡਿੱਗਦੀ ਨਹੀਂ ਗੀ ਬੱਚੀ।
ਹੂੰ ਮਾਂ ਦਾ ਰਿਕਾਰਡ ਚੰਗਾ?
ਮਾਂ ਦਾ ਬਾਈ ਦੇਖਣਾ ਵਪਾਰੀ ਆਪਾਂ ਨੂੰ ਹਰੇਕ ਵੀਹ ਕਹਿ ਦਿੰਦਾ।
ਹਾਂ, ਇਹ ਤਾਂ ਗੱਲ ਹੈ।
ਜੇ ਆ ਬਾਈ ਆਪਾਂ ਨੂੰ ਦੀਂਦਾ ਨਾ ਭਾਂਡਾ ਵੀ, ਹਾਂ ਤੇਰਾਂ ਚੌਦਾਂ ਤੋਂ ਗਾਂ ਡਿੱਗਦੀ ਨਹੀਂ ਗੀ।
ਹੂੰ, ਜਿਹੜੇ ਹਿਸਾਬ ਨਾਲ ਥੱਲੇ ਤਿਆਰ ਹੋਈ ਹੈ। ਬਾਕੀ ਹਜੇ ਤਾਂ ਕੱਚੀ ਹੈਗੀ, ਇਹ ਤਾਂ ਤਿਆਰ ਹੋਣਾ।
ਕੱਚੀ ਆ ਬਾਈ, ਹਲ ਤਾਂ ਦਸ ਗਿਆਰਾਂ ਦਿਨ ਪਏ ਦੇ।
ਹਾਂ, ਇੰਨੇ ਦਿਨਾਂ ਚ ਤਾਂ ਮਿੱਤਰੋ ਬਹੁਤ ਜ਼ਿਆਦਾ ਚੇਂਜ ਆ ਜਾਂਦਾ। ਨਿਗਾਹ ਮਾਰ ਲਓ ਤੁਸੀਂ ਤੁਰਦੀ ਤੇ, ਬਹੁਤ ਲੈਂਥ ਲਵਾਈ ਹੈ, ਪਲੀ ਹੋਈ ਹੈ। ਕਿਸੇ ਪਾਸੋਂ ਮਿੱਤਰੋ ਲਿੱਸਾਪਨ ਨਹੀਂ ਹੈਗਾ, ਜ਼ਿਆਦੇ ਫੈਟ ਵੀ ਨਹੀਂ ਹੈਗੀ ਜਿਹੜੀ ਚਰਬੀ ਚੜੀ ਹੁੰਦੀ ਹੈ। ਸ਼ੋਲਡਰ, ਹਰ ਇੱਕ ਸ਼ੋਲਡਰ ਫਿੱਟ ਹੈ ਮਿੱਤਰੋ। ਤਿੰਨੇ ਨਾਗੀ ਬਾਈ ਦੇ ਬਹੁਤ ਸੋਹਣੇ ਐ। ਹੁਣ ਅਨਵਰ, ਇਹਦੇ ਰੇਟ ਦੀ ਗੱਲ ਕਰੀਏ ਤਾਂ ਬਾਈ ਕਿੱਥੇ ਛੱਡਣੀ ਹੈ ਇਹ?
ਇਹ ਬਾਈ ਪੂਰੇ ਪਚਵੰਜਾ ਹਜ਼ਾਰ ਚੋਂ ਛੋੜ ਛੱਪਾ ਕਰਦੇ ਆ ਬੱਚੀ ਦਾ,
ਲਓ ਵੀ ਮਿੱਤਰੋ, ਇਹਦੀ ਰੇਟ ਦੀ ਗੱਲ ਬਾਈ ਪਚਵੰਜਾ ਹਜ਼ਾਰ ਰੁਪਏ ਕੀਮਤ ਕਰਦਾ, ਬਾਕੀ ਮਾਨਤਾਨ ਹੋਊਗਾ ਬਾਈ।
ਮਾਨਤਾਨ ਕਰਦੇ ਆ ਬਾਈ।
ਬਾਕੀ ਬਾਈ ਨਾਲ ਤੁਸੀਂ ਚਲੋ ਰੇਟ ਦਾ ਬਾਈ ਕਰਨਾ ਹੀ ਹੁੰਦਾਗਾ, ਜੇ ਕੋਈ ਬੰਦਾ ਰੇਟ ਕੱਢੂਗਾ ਤਾਂ ਫੇਰ ਹੀ ਉਹਦੀ ਕੋਈ ਗੱਲਬਾਤ ਬਣੂਗੀ। ਬਾਈ ਕਹਿੰਦਾ ਮਾਨਦਾਨ ਫੁੱਲ ਹੋਊਗਾ, ਤੁਸੀਂ ਕੰਟੈਕਟ ਕਰਿਓ, ਬੰਦਾ ਨਰਮ ਹੈ, ਠੀਕ ਹੈ ਬੰਦਾ। ਬਾਕੀ ਬਾਈ ਕੋਲੋਂ ਬਹੁਤ ਜ਼ਿਆਦਾ ਪਸ਼ੂ ਸੇਲ ਹੁੰਦੇ ਆ, ਹੁਣ ਵੀ ਗੱਡੀ ਭਰ ਕੇ ਗਈ ਹੈ, ਵਿਸ਼ਵਾਸ ਦੀ ਗੱਲ ਵੀ ਹੁੰਦੀ ਹੈ। ਆ ਆ ਗਿਆ ਚੌਥੇ ਨੰਬਰ ਵਾਲਾ ਮਿੱਤਰੋ, ਕੋਕਾ ਵੀਸ ਕਾਫੀ ਕਲਰ ਦੇ ਵਿੱਚ ਬੱਸੀ ਹੈ, ਜਰਸੀ ਹੈ ਬਾਈ ਇਹ।
ਜਰਸੀ ਆ ਬਾਈ,
ਚਾਰੇ ਥਣਾਂ ਦਾ ਗੈਪ ਦੇਖ ਲਓ ਤੁਸੀਂ ਮਿੱਤਰੋ।
ਥੋੜੀ ਥੋੜੀ ਕ੍ਰਾਸ ਪੈਂਦੀ ਆ ਬਾਈ ਇਹ।
ਹਾਂ, ਚਾਰੇ ਥਣਾਂ ਦਾ ਗੈਪ ਦੇਖ ਲਓ, ਵਧੀਆ ਥਣ, ਸੋਹਣਾ ਥਣ ਲੱਗਿਆ ਲੰਮਾ ਇਹਨੂੰ।
ਇੱਕ ਬਈ ਆਪਾਂ ਹਨਾ ਦੱਸ ਦੀ ਬੱਚੀ ਬਾਰੇ ਬਾਈ, ਅੱਠਾਂ ਮਹੀਨਿਆਂ ਦਾ ਬੱਚਾ ਇਹ, ਚਾਰ ਥਾਣਾ ਪੰਜ ਵੀ ਕੋਈ ਸਾਂਖ ਵੀ ਨਹੀਂ ਨਾਲ, ਚਾਰ ਹੀ ਥਾਣਾ ਬਾਈ।
ਠੀਕ ਹੈ, ਚਾਰੇ ਥਣ ਹੈ ਪੂਰੇ। ਠੀਕ ਹੈ ਬਾਈ। ਲਓ ਵੀ ਮਿੱਤਰੋ, ਬਿਸਕੁਟ ਕੰਨ ਲੱਗਿਆ, ਉਹੀ ਗੱਲ ਜਿਹੜੀ ਗੱਲ ਜਰਸੀ ਦੀਆਂ ਨਿਸ਼ਾਨੀਆਂ ਹੁੰਦੀਆਂ ਹਨਾ, ਮੋਟੀ ਅੱਖ, ਟੋਏ ਸਾਰੇ ਪੂਰੇ ਬਰਾਬਰ ਪੈਂਦੇ ਹੈਗੇ, ਸਿਰ ਵਾਲਾ ਟੋਆ ਵੀ ਦੇਖ ਲਓ ਮਿੱਤਰੋ। ਠੀਕ ਹੈ, ਥੋੜੀ ਜਿਹੀ ਇਹ ਮਧਰੀ ਗੋਡੀ 'ਚ ਹੁੰਦੀ ਹੈ ਜਿਹੜੀ ਜਰਸੀ ਹੈ। ਇਹਨਾਂ ਦਾ ਦੁੱਧ ਹੈ ਜਿਹੜਾ ਮਿੱਤਰੋ ਕਹਿੰਦੇ ਪੰਜ ਜ਼ੀਰੋ ਫੈਟ ਦਾ ਦੁੱਧ, ਚਿੱਟਾ ਦੁੱਧ ਹੁੰਦਾ, ਯਾਨੀ ਕਿ ਮੱਝਾਂ ਵਾਂਗੂ ਘਰੇ ਪੀਣ 'ਚ ਵੀ ਬਹੁਤ ਵਧੀਆ ਵਰਤਿਆ ਜਾਂਦਾ ਗਾ। ਇਹ ਵੀ ਬਾਈ ਨੇ ਸੇਲ ਕਰਨੀ ਹੈ, ਜਿਹੜੇ ਵੀਰ ਨੂੰ ਘਰ ਵਾਸਤੇ ਜਾਂ ਮੈਂ ਤਿਆਰ ਕਰਕੇ ਵੇਚਣ ਦੇ ਵਾਸਤੇ ਲੋੜ ਹੋਵੇ, ਥੋੜੇ ਟਾਈਮ ਦੇ ਵਿੱਚ ਸੇਵਾ ਕਰਕੇ ਇਹ ਮਤਲਬ ਏ ਆਈ ਕਰਾ ਕੇ, ਟੀਕਾ ਭਰਾ ਕੇ ਚੰਗੀ ਤਿਆਰ ਹੋਣ ਵਾਲੀ ਬੱਸੀ ਹੈ। ਬਾਈ ਤੋਂ ਆਜੋ ਪੁੱਛਦੇ ਆ ਕੀ ਰੇਟ ਕਰ ਕੀ ਰੇਟ ਕਰਦਾ ਬਾਈ ਇਹਦਾ।
ਇਹ ਬਾਈ ਯਾਰ ਇਹਦਾ ਰੇਟ ਕੀ ਕਰੀਏ ਆਪਾਂ, ਦਸ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ ਤੋਂ, ਛੋੜ ਛੱਪਾ ਕਰ ਦਾਂਗੇ ਬਾਈ।
ਲਓ ਵੀ ਮਿੱਤਰੋ, ਜਰਸੀ ਦੀ ਬਹੁਤ ਫੋਨ ਆਉਂਦੇ ਆ, ਮੰਗ ਬਹੁਤ ਹੈ ਜਰਸੀ ਦੀ, ਬੱਸੀ ਬਹੁਤ ਘੱਟ ਮਿਲਦੀ ਹੈ। ਇਹਦੇ ਝਾਲਰ ਝੂਲਰ ਦੇਖ ਲਓ ਮਿੱਤਰੋ। ਕੱਲ ਵੀ ਆਪਾਂ ਨੂੰ ਇੱਕ ਬਾਈ ਦਾ ਫੋਨ ਆਇਆ ਸੀ। ਲਓ ਮਿੱਤਰੋ, ਜਰਸੀ ਦੀ ਤੁਸੀਂ ਮੰਗ ਕਰਦੇ ਸੀ, ਕੱਚੀ ਬੱਸੀ ਭਾਲਦੇ ਸੀ। ਹੁਣ ਇਹ ਮਿੱਤਰੋ ਐਂ ਹਿਸਾਬ ਲਾ ਲਓ ਵੀ ਤੁਸੀਂ ਜ਼ੀਰੋ ਗਰਾਊਂਡ ਦੀ, ਇਸ ਤੋਂ ਬਾਅਦ ਇਹਦੀ ਤਿਆਰੀ ਤੁਸੀਂ ਆਪਦੇ ਤਰੀਕੇ ਨਾਲ ਵੀ ਕਰ ਸਕਦੇ ਹੋ। ਠੀਕ ਹੈ, ਇਹਨੇ ਤਾਂ ਅੱਗੇ ਜਾ ਕੇ ਮਿੱਤਰੋ ਵਧਣਾ ਹੀ ਹੈਗਾ। ਮਿੱਤਰੋ, ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਆਪਣੀ ਇਹ ਗਾਈਆਂ ਦੀ ਰਹੂਗੀ, ਬੱਸੀਆਂ ਦੀ ਰਹੂਗੀ। ਮਿੱਤਰੋ, ਵੀਡੀਓ ਆਪਣੀ ਚੰਗੀ ਲੱਗਦੀ ਹੁੰਦੀ ਆ ਭਰਾ ਸ਼ੇਅਰ ਕਰ ਦਿਆ ਕਰੋ। ਬਾਕੀ ਬਾਈ ਦਾ ਆਪਾਂ ਕੰਟੈਕਟ ਨੰਬਰ ਲੈਨੇ ਆ, ਜਿਹੜੇ ਵੀਰ ਨੂੰ ਜਿਹੜੀ ਨਗ ਪਸੰਦ ਆਉਂਦਾ ਹੋਇਆ ਬਾਈ ਨਾਲ ਕੰਟੈਕਟ ਕਰ ਲਿਓ। ਅਨਵਰਾ, ਹੁਣ ਲੈ ਆਪਣਾ ਫੋਨ ਨੰਬਰ ਬੋਲ ਬਾਈ।
ਫੋਨ ਨੰਬਰ ਹੈਗਾ ਵੀਰੇ ਬਾਹਠ ਅੱਠ ਸੌ ਪੰਜ ਅਠਵੰਜਾ ਛੇ ਸੌ ਚੌਵੀ, ਬਾਹਠ ਅੱਠ ਸੌ ਪੰਜ ਅਠਵੰਜਾ ਛੇ ਸੌ ਚੌਵੀ।
ਇੱਕ ਵਾਰੀ ਹੋਰ ਬੋਲ ਦੇ ਬਾਈ। ਠੀਕ ਹੈ, ਵੀਡੀਓ ਦੇਖਣ ਲਈ ਧੰਨਵਾਦ।